ਅੱਜ ਛੱਬੀ ਜਨਵਰੀ ਗਣਤੰਤਰ ਦਿਵਸ ਬਾਘਾਪੁਰਾਣਾ ਦੇ ਵਿੱਚ ਬੜੇ ਉਤਸ਼ਾਹ ਦੇ ਨਾਲ ਮਨਾਇਆ ਗਿਆ, ਜਿਸ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਜਗਤ ਸੇਵਕ ਦੇ ਉੱਤੇ ਲਾਈਵ ਦਿਖਾ ਰਹੇ ਹਾਂ, ਜਿਸ ਦੇ ਵਿੱਚ ਇਸ ਵਾਰ ਬਹੁਤ ਹੀ ਸੁਚੱਜੇ ਪ੍ਰਬੰਧ ਕੀਤੇ ਗਏ ਸਨ। ਦੂਸਰੇ ਪਾਸੇ ਜੇ ਸੁਰੱਖਿਆ ਵਿਵਸਥਾ ਨੂੰ ਗੱਲ ਕਰੀਏ ਤਾਂ ਸੁਰੱਖਿਆ ਵਿਵਸਥਾ ਦਾ ਵੀ ਪੂਰਾ ਖਿਆਲ ਰੱਖਿਆ ਗਿਆ ਸੀਗਾ। ਇਸ ਸਮੇਂ ਦੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ, ਜਦੋਂ ਐਸਡੀਐਮ ਬਾਘਾਪੁਰਾਣਾ ਹਰਕਮਲਜੀਤ ਸਿੰਘ ਇੱਥੇ ਪਹੁੰਚਦੇ ਨੇ ਤਾਂ ਉਹਨਾਂ ਦਾ ਸਵਾਗਤ ਵੱਡੇ ਵੱਡੇ ਪੱਧਰ ਤੇ ਕੀਤਾ ਜਾਂਦਾ, ਜਿਸ ਦੇ ਵਿੱਚ ਵੱਖ-ਵੱਖ ਆਗੂ ਸੀ ਦੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਜੱਜ ਰਵਨੀਤ ਸਿੰਘ ਜਿਹੜੇ ਕਿ ਇੱਥੇ ਪਹੁੰਚੇ ਨੇ, ਉਹਨਾਂ ਦਾ ਜਿਹੜਾ ਸਵਾਗਤ ਦੀਆਂ ਜਿਹੜੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ, ਸਵਾਗਤ ਕੀਤਾ ਜਾ ਰਿਹਾ ਹੈ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਇਸ ਟਾਈਮ ਐਸਡੀਐਮ ਹਰਕਮਲਜੀਤ ਸਿੰਘ ਦਾ ਜਿਹੜਾ ਸਨਮਾਨ ਕੀਤਾ ਜਾ ਰਿਹਾ ਹੈ, ਗੁਲਦਸਤੇ ਦੇ ਕੇ, ਬੁੱਕੇ ਦੇ ਕੇ। ਉਹਨਾਂ ਦੇ ਨਾਲ ਭੀਮ ਸੈਨ ਤਹਿਸੀਲਦਾਰ ਨੇਗੇ। ਇਸ ਸਮੇਂ ਆਮ ਆਦਮੀ ਪਾਰਟੀ ਦੇ ਅਹੁਦੇਦਾਰਾਂ ਨੇ ਵੀ ਉਹਨਾਂ ਨੂੰ ਜੀ ਆਇਆਂ ਨੂੰ ਆਖਿਆ ਤੇ ਗਣਤੰਤਰ ਦਿਵਸ ਦੀਆਂ ਵਧਾਈਆਂ ਵੀ ਦਿੱਤੀਆਂ। ਲਗਾਤਾਰ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋਵੋਗੇ ਜਿਹੜਾ ਕਿ ਗਣਤੰਤਰ ਦਿਵਸ ਬੜਾ ਹੀ ਉਤਸ਼ਾਹ ਦੇ ਨਾਲ ਮਨਾਇਆ ਗਿਆ। ਇਸ ਸਮੇਂ ਤੁਸੀਂ ਤਸਵੀਰਾਂ ਦੇ ਵਿੱਚ ਜਸਵਿੰਦਰ ਸਿੰਘ ਸਿੱਧੂ ਜਿਹੜੇ ਕਿ ਐਸਐਚਓ ਨੇ ਥਾਣਾ ਬਾਘਾਪੁਰਾਣਾ, ਉਹ ਵੀ ਦਿਖਾਈ ਦੇ ਰਹੇ ਨੇ। ਲਗਾਤਾਰ ਤੁਹਾਨੂੰ ਅਸੀਂ ਜਿਹੜੀਆਂ ਤਸਵੀਰਾਂ ਅਸੀਂ ਦਿਖਾ ਰਹੇ ਹਾਂ, ਤਸਵੀਰਾਂ ਦੇ ਵਿੱਚ ਛੱਬੀ ਜਨਵਰੀ ਗਣਤੰਤਰ ਦਿਵਸ ਦਾ ਦਾਣਾ ਮੰਡੀ ਦੇ ਵਿੱਚ ਪ੍ਰੋਗਰਾਮ ਚੱਲ ਰਿਹਾ, ਉਹਦੀਆਂ ਤਸਵੀਰਾਂ ਤੁਹਾਨੂੰ ਅਸੀਂ ਲਾਈਵ ਦਿਖਾ ਰਹੇ ਹਾਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ। ਤੁਸੀਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤਾਂ ਕਿ ਜਿਹੜੀਆਂ ਹਰੇਕ ਖਬਰਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਲਗਾਤਾਰ ਤੁਹਾਨੂੰ ਅਸੀਂ ਤਸਵੀਰ ਦਿਖਾ ਰਹੇ ਹਾਂ, ਜਿਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਿਹੜੇ ਆਮ ਆਦਮੀ ਪਾਰਟੀ ਦੇ ਅਹੁਦੇਦਾਰ ਵੀ ਜਿਹੜੇ ਕਿ ਐਸਡੀਐਮ ਦਾ ਸਨਮਾਨ ਕਰ ਰਹੇ ਨੇ ਫੁੱਲਾਂ ਦੇ ਹਾਰ ਪਾ ਕੇ। ਲਗਾਤਾਰ ਤੁਸੀਂ ਤਸਵੀਰਾਂ ਦੇਖਦੇ ਰਹੋ, ਕੱਲੀ ਕੱਲੀ ਜਿਹੜੀ ਚੀਜ਼ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਬੜੀ ਤੁਸੀਂ ਤਸਵੀਰਾਂ ਦੇ ਵਿੱਚ ਲਗਾਤਾਰ ਦੇਖ ਰਹੇ ਹੋ। ਹਰਕਮਲਜੀਤ ਸਿੰਘ ਐਸਡੀਐਮ ਬਾਘਾਪੁਰਾਣਾ ਜਿਹੜੇ ਕਿ ਜਦੋਂ ਇੱਥੇ ਮੁੱਖ ਮਹਿਮਾਨ ਦੇ ਤੌਰ ਤੇ ਪਹੁੰਚਦੇ ਨੇ, ਕਿਉਂਕਿ ਜਿਹੜਾ ਸਾਰੀ ਕਾਰਜਭਾਰ ਜ਼ਿੰਮੇਵਾਰੀ ਹੈ ਜਿਹੜੀ ਉਹ ਹਰਕਮਲਜੀਤ ਸਿੰਘ ਐਸਡੀਐਮ ਦੇ ਉੱਪਰ ਨੇ, ਜਿਹੜਾ ਉਹਨਾਂ ਨੇ ਹੀ ਲਗਾਤਾਰ ਜਿਹੜੇ ਬੁੱਕੇ ਦੇ ਕੇ ਸਨਮਾਨਿਤ ਕੀਤਾ ਜਾ ਰਿਹਾ। ਤਸਵੀਰਾਂ ਤੁਹਾਨੂੰ ਅਸੀਂ ਜਿਹੜੀਆਂ ਅਸੀਂ ਦਿਖਾ ਰਹੇ ਹਾਂ ਇਸ ਟਾਈਮ, ਜਿਹੜਾ ਕਿ ਤਸਵੀਰਾਂ ਦੇ ਵਿੱਚ ਤੁਸੀਂ ਲਗਾਤਾਰ ਦੇਖ ਰਹੇ ਹੋ, ਉਹਨਾਂ ਦੇ ਨਾਲ ਤਹਿਸੀਲਦਾਰ ਭੀਮ ਸੈਨ ਨੇ ਉਹਨਾਂ ਨੂੰ ਬੁੱਕੇ ਦੇ ਕੇ ਜਿਹੜਾ ਉਹ ਸਨਮਾਨਿਤ ਕੀਤਾ। ਉਸ ਤੋਂ ਬਾਅਦ ਦੇਖੋ ਤਿਰੰਗਾ ਝੰਡਾ ਲਹਿਰਾ ਦਿੱਤਾ ਗਿਆ। ਤਿਰੰਗਾ ਝੰਡੇ ਨੂੰ ਜਿਹੜੀ ਸਲਾਮੀ ਆ ਉਹ ਹਰਕਮਲਜੀਤ ਸਿੰਘ ਐਸਡੀਐਮ ਬਾਘਾਪੁਰਾਣਾ ਨੇ ਦਿੱਤੀ, ਜਿਹੜੇ ਕਿ ਇਸ ਟਾਈਮ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋਵੋਗੇ ਕਿ ਤਿਰੰਗੇ ਝੰਡੇ ਨੂੰ ਜਿਹੜੀ ਸਲਾਮੀ ਉਹ ਦਿੱਤੀ ਜਾ ਰਹੀ ਆ। ਲਗਾਤਾਰ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ, ਜਿਸ ਦੇ ਨਾਲ ਤੇ ਸਮੁੱਚੀ ਜੇ ਆਪਾਂ ਗੱਲ ਕਰੀਏ ਤਾਂ ਪ੍ਰਸ਼ਾਸਨ ਜਿਹੜਾ ਮੌਜੂਦ ਆ, ਇਸ ਟਾਈਮ ਡੀਐਸਪੀ ਜਿਹੜੇ ਕਿ ਨਾਲ ਮੌਜੂਦ ਨੇ, ਐਸਐਚਓ ਜਸਵਿੰਦਰ ਸਿੰਘ ਸਿੱਧੂ ਮੌਜੂਦ ਨੇ, ਐਸਡੀਐਮ ਜਿਹੜੇ ਕਿ ਜਿਹੜੀ ਸਲਾਮੀ ਦੇ ਰਹੇ ਨੇ, ਜਿਹੜੀ ਲਗਾਤਾਰ ਤੁਹਾਨੂੰ ਅਸੀਂ ਤਸਵੀਰ ਆ ਜਿਹੜੀ ਉਹ ਦਿਖਾ ਰਹੇ ਨੇ। ਇਹ ਤਸਵੀਰਾਂ ਨੇ ਦਾਣਾ ਮੰਡੀ ਬਾਘਾਪੁਰਾਣਾ ਦੀਆਂ ਤਸਵੀਰਾਂ ਨੇ, ਜਿੱਥੇ ਕਿ ਅੱਜ ਵੱਡੀ ਗਿਣਤੀ ਦੇ ਵਿੱਚ ਇਸ ਸਮੇਂ ਜਿਹੜੀ ਸਲਾਮੀ ਦਿੱਤੀ ਜਾ ਰਹੀ ਆ, ਪੰਜਾਬ ਪੁਲਿਸ ਦੇ ਜਵਾਨਾਂ ਦੇ ਵੱਲੋਂ ਜਿਹੜੀ ਸਲਾਮੀ ਦਿੱਤੀ ਜਾ ਰਹੀ ਆ, ਸਲਾਮੀ ਦੀਆਂ ਜਿਹੜੀਆਂ ਤਸਵੀਰਾਂ ਤੁਹਾਨੂੰ ਅਸੀਂ ਇਹ ਦਿਖਾ ਰਹੇ ਹਾਂ, ਜਿਸ ਵਿੱਚ ਵੱਡੀ ਗਿਣਤੀ ਦੇ ਵਿੱਚ ਅੱਜ ਲੋਕ ਵੀ ਇੱਥੇ ਪਹੁੰਚੇ ਨੇ, ਜਿਹੜਾ ਕਿ ਛੱਬੀ ਜਨਵਰੀ ਗਣਤੰਤਰ ਦਿਵਸ ਦਾ ਪ੍ਰੋਗਰਾਮ ਮਨਾਉਣ ਦੇ ਲਈ। ਲਗਾਤਾਰ ਤੁਹਾਨੂੰ ਜਿਹੜੀ ਤਸਵੀਰ ਅਸੀਂ ਉਹ ਦਿਖਾ ਰਹੇ ਹਾਂ, ਜਿਸ ਦੇ ਵਿੱਚ ਸਲਾਮੀ ਦਿੱਤੀ ਜਾ ਰਹੀ ਆ ਐਸਡੀਐਮ ਦੇ ਵੱਲੋਂ ਤੇ ਜਿਹੜਾ ਕਿ ਦੂਸਰੇ ਪਾਸੇ ਜਿਹੜੀ ਟੁਕੜੀ ਵੱਲੋਂ, ਜਿਹੜੀ ਪੁਲਿਸ ਦੀ ਟੁਕੜੀ ਦੇ ਵੱਲੋਂ ਜਿਹੜੀ ਸਲਾਮੀ ਉਹ ਦਿੱਤੀ ਜਾ ਰਹੀ ਆ। ਲਗਾਤਾਰ ਤੁਹਾਨੂੰ ਜਿਹੜੀ ਉਸ ਦੀ ਵੀ ਤਸਵੀਰ ਤੁਹਾਡੇ ਰੂਬਰੂ ਕਰ ਰਹੇ ਹਾਂ ਜੀ। ਲਗਾਤਾਰ ਤੁਹਾਨੂੰ ਜਿਹੜੀ ਤਸਵੀਰ ਅਸੀਂ ਉਹ ਦਿਖਾ ਰਹੇ ਹਾਂ, ਜਿਸ ਦੇ ਵਿੱਚ ਤੁਹਾਨੂੰ ਦੇਖ ਰਹੇ ਹਾਂ ਅਸੀਂ ਜਿਹੜਾ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੇ ਇੱਥੇ ਲੋਕ ਵੀ ਜਿਹੜੇ ਪਹੁੰਚੇ ਨੇ। ਸਕੂਲੀ ਬੱਚਿਆਂ ਦਾ ਉਸ ਤੋਂ ਬਾਅਦ ਮਾਰਚ ਪਾਸਟ ਹੋਊਗਾ। ਉਸ ਤੋਂ ਬਾਅਦ ਜਿਹੜੀਆਂ ਤਸਵੀਰਾਂ ਨੇ ਤੁਹਾਨੂੰ ਅਸੀਂ ਇਹ ਦਿਖਾ ਰਹੇ ਹਾਂ। ਉਸ ਤੋਂ ਬਾਅਦ ਜਿਹੜੀ ਸਲਾਮੀ, ਜਿਹੜੀ ਪੁਲਿਸ ਦੀ ਟੁਕੜੀ ਜਿਹੜੀ ਸਲਾਮੀ ਦੇ ਕੇ, ਉਸ ਤੋਂ ਬਾਅਦ ਜਿਹੜੇ ਗੁਬਾਰੇ ਆ, ਜਿਹੜੇ ਤਿੰਨ ਰੰਗੇ ਤਿਰੰਗੇ ਰੰਗ ਦੇ ਜਿਹੜੇ ਗੁਬਾਰੇ ਆ, ਉਹ ਉੱਪਰ ਹਵਾ ਦੇ ਵਿੱਚ ਛੱਡੇ ਜਾ ਰਹੇ ਨੇ ਡੀਐਸਪੀ ਦੇ ਵੱਲੋਂ ਅਤੇ ਉਹਨਾਂ ਦੇ ਨਾਲ ਫਿਰ ਐਸਡੀਐਮ ਹਰਕਮਲਜੀਤ ਸਿੰਘ ਮੌਜੂਦ ਨੇ, ਜਿਸ ਦੇ ਵਿੱਚ ਜਿਹੜੇ ਕਿ ਤਿੰਨ ਰੰਗੇ ਜਿਹੜੇ ਗੁਬਾਰੇ ਆ ਉਹ ਹਵਾ ਦੇ ਵਿੱਚ ਛੱਡ ਦਿੱਤੇ ਨੇ ਗਏ ਗਏ ਨੇ। ਤਸਵੀਰਾਂ ਦੇ ਵਿੱਚ ਤੁਹਾਨੂੰ ਅਸੀਂ ਉਹ ਵੀ ਦਿਖਾ ਰਹੇ ਹਾਂ, ਜਿਹੜਾ ਕਿ ਦੇਖੋ ਤੁਸੀਂ ਜਿਹੜੇ ਗੁਬਾਰੇ ਆ ਜਿਹੜੇ ਉਹ ਛੱਡੇ ਗਏ ਆ, ਸ਼ਾਂਤੀ ਦਾ ਪ੍ਰਤੀਕ ਆ ਕਿ ਤਾਂ ਕਿ ਜਿਹੜੇ ਗੁਬਾਰੇ ਆ ਜਿਹੜੇ ਉਹ ਛੱਡੇ ਗਏ ਨੇ। ਉਸ ਤੋਂ ਬਾਅਦ ਜਿਹੜੇ ਸਕੂਲੀ ਬੱਚਿਆਂ ਦੇ ਵੱਲੋਂ ਮਾਰਚ ਪਾਸਟ ਕੀਤਾ ਗਿਆ ਤੇ ਐਸਡੀਐਮ ਦੇ ਵੱਲੋਂ ਜਿਹੜੀ ਕਿ ਉਹਨਾਂ ਨੂੰ ਜਿਹੜੀ ਸਲਾਮੀ ਦਿੱਤੀ ਜਾ ਰਹੀ ਹੈ। ਲਗਾਤਾਰ ਤੁਹਾਨੂੰ ਅਸੀਂ ਫੇਰ ਤਸਵੀਰ ਦਿਖਾ ਰਹੇ ਹਾਂ ਇਹ, ਜਿਸ ਦੇ ਵਿੱਚ ਐਸਡੀਐਮ ਦੇ ਵੱਲੋਂ ਜਿਹੜੀ ਮਾਰਚ ਪਾਸਟ ਨੂੰ ਜਿਹੜਾ ਸਲਾਮੀ ਦਿੱਤੀ ਜਾ ਰਹੀ ਆ। ਲਗਾਤਾਰ ਜਿਹੜੀ ਤੁਹਾਨੂੰ ਤਸਵੀਰ ਅਸੀਂ ਉਹ ਦਿਖਾ ਰਹੇ ਹਾਂ। ਵੱਖ-ਵੱਖ ਸਕੂਲੀ ਬੱਚਿਆਂ ਦੇ ਵੱਲੋਂ ਜਿਹੜਾ ਉਹ ਹਿੱਸਾ ਲਿਆ ਗਿਆ, ਜਿਸ ਦੇ ਵਿੱਚ ਆਪਾਂ ਜੇ ਗੱਲ ਕਰੀਏ ਵੱਖ-ਵੱਖ ਸਕੂਲਾਂ ਦੇ ਬੱਚੇ ਆ ਜਿਹੜੇ ਕਿ ਸਲਾਮੀ ਦੇਣ ਵਾਸਤੇ ਪਹੁੰਚੇ ਸੀਗੇ, ਜਿਸ ਦੇ ਵਿੱਚ ਜੇ ਆਪਾਂ ਸਕੂਲੀ ਲੜਕਿਆਂ ਦੀ ਗੱਲ ਕਰੀਏ, ਸਕੂਲੀ ਲੜਕੇ ਆ ਜਿਹੜੇ ਉਹ ਮਾਰਚ ਪਾਸਟ ਦੇ ਵਿੱਚ ਪਹੁੰਚੇ ਨੇ। ਲਗਾਤਾਰ ਤੁਹਾਨੂੰ ਅਸੀਂ ਜਿਹੜੀ ਤਸਵੀਰ ਆ ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੁਸੀਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਦੇ ਰਹੋ ਤਾਂ ਕਿ ਜਿਹੜੀ ਇਹ ਖਬਰ ਆ ਤੁਹਾਡੇ ਤੱਕ ਜਿਹੜੀ ਅਸੀਂ ਸਮੇਂ-ਸਮੇਂ ਸਿਰ ਜਿਹੜੇ ਪਹੁੰਚਾਉਂਦੇ ਰਹੀਏ, ਤਾਂ ਕਿ ਜਿਹੜੀ ਇਹ ਉਸ ਤੋਂ ਬਾਅਦ ਜਿਹੜਾ ਪ੍ਰੋਗਰਾਮ ਸ਼ੁਰੂ ਹੁੰਦਾ, ਜਿਸ ਦੇ ਵਿੱਚ ਵੱਖ-ਵੱਖ ਸਕੂਲੀ ਬੱਚਿਆਂ ਦੇ ਵੱਲੋਂ ਜਿਹੜੀਆਂ ਪੇਸ਼ ਕੀਤੀ ਗਈਆਂ ਵੱਖ-ਵੱਖ ਆਈਟਮਾਂ ਪੇਸ਼ ਕੀਤੀਆਂ ਗਈਆਂ, ਜਿਸ ਦੇ ਵਿੱਚ ਜਿਹੜਾ ਵੀ ਤੁਸੀਂ ਬੱਚਿਆਂ ਦੀਆਂ ਜਿਹੜੀਆਂ ਆਈਟਮਾਂ ਤੁਸੀਂ ਉਹ ਦੇਖ ਰਹੇ ਹੋਵੋਗੇ, ਜਿਸ ਦੇ ਵਿੱਚ ਬੱਚਿਆਂ ਦੇ ਵੱਲੋਂ ਵੱਖ-ਵੱਖ ਸਕੂਲਾਂ ਦੇ ਵਿੱਚ ਪਹੁੰਚੇ ਬੱਚਿਆਂ ਦੇ ਵੱਲੋਂ ਜਿਹੜਾ ਇਹ ਪ੍ਰੋਗਰਾਮ ਆ ਜਿਹੜਾ ਉਹ ਪੇਸ਼ ਕੀਤਾ ਜਾ ਰਿਹਾ। ਮੁੱਖ ਮਹਿਮਾਨ ਇਸ ਟਾਈਮ ਮੌਜੂਦ ਨੇ ਸਟੇਜ ਦੇ ਉੱਤੇ। ਜੇ ਗੱਲ ਕਰੀਏ ਤਾਂ ਭੀਮ ਸੈਨ ਤਹਿਸੀਲਦਾਰ, ਐਸਡੀਐਮ ਹਰਕਮਲਜੀਤ ਸਿੰਘ, ਜੱਜ ਰਵਨੀਤ ਸਿੰਘ, ਜਿਹੜੇ ਕਿ ਐਸਐਚਓ ਜਸਵਿੰਦਰ ਸਿੰਘ ਜਿਹੜੇ ਸਟੇਜ ਦੇ ਉੱਤੇ ਬਿਰਾਜਮਾਨ ਨੇ, ਜਿਹੜਾ ਕਿ ਆਨੰਦ ਲੈ ਰਹੇ ਨੇ ਜਿਹੜੇ ਸਕੂਲੀ ਬੱਚੇ ਦੇ ਵੱਲੋਂ ਜਿਹੜੀਆਂ ਪੇਸ਼ ਕੀਤੀ ਜਾ ਰਹੇ ਆ ਪ੍ਰੋਗਰਾਮ, ਉਹਦੀਆਂ ਜਿਹੜੀਆਂ ਤਸਵੀਰਾਂ ਤੁਹਾਨੂੰ ਅਸੀਂ ਜਿਹੜੀਆਂ ਇਹ ਸਾਂਝੀਆਂ ਕਰ ਰਹੇ ਹਾਂ, ਜਿਸ ਦੇ ਵਿੱਚ ਅਸੀਂ ਅਸੀਂ ਦਰਸ਼ਕਾਂ ਨੂੰ ਫੇਰ ਇਹੀ ਗੱਲ, ਦੂਸਰੇ ਪਾਸੇ ਜਿਹੜਾ ਵਾਰ ਗਾਈ ਗਈ ਗਈ ਸੀ ਬੰਦਾ ਸਿੰਘ ਬਹਾਦਰ ਦੀ, ਜਿਹੜਾ ਬੜਾ ਚਰਚਾ ਰਹੀ ਤੇ ਖੂਬ ਤਾੜੀਆਂ ਮਾਰੀਆਂ ਗਈਆਂ। ਉਸ ਤੋਂ ਬਾਅਦ ਬੱਚਿਆਂ ਨੇ ਜਿਹੜਾ ਕਿ ਪ੍ਰੋਗਰਾਮ ਪੇਸ਼ ਕੀਤਾ ਜਾ ਰਿਹਾ ਵੱਖ-ਵੱਖ ਸਕੂਲਾਂ ਦੇ ਵੱਲੋਂ, ਵੱਖ-ਵੱਖ ਸਕੂਲਾਂ ਵਾਲਿਆਂ ਬੱਚਿਆਂ ਦੇ ਵੱਲੋਂ ਜਿਹੜਾ ਇਹ ਪ੍ਰੋਗਰਾਮ ਪੇਸ਼ ਕੀਤਾ ਗਿਆ, ਉਸ ਦੀਆਂ ਜਿਹੜੀਆਂ ਤਸਵੀਰਾਂ ਤੁਹਾਡੇ ਅਸੀਂ ਸਨਮੁਖ ਕਰ ਰਹੇ ਹਾਂ। ਉਸ ਤੋਂ ਬਾਅਦ ਜਿਹੜਾ ਕਿ ਇੱਕ ਹੋਰ ਸਕੂਲ ਦੇ ਵੱਲੋਂ ਜਿਹੜਾ ਪ੍ਰੋਗਰਾਮ ਪੇਸ਼ ਕੀਤਾ ਗਿਆ ਸੀਗਾ, ਉਸ ਦੀਆਂ ਤਸਵੀਰਾਂ ਤੁਹਾਡੇ ਅਸੀਂ ਰੂਬਰੂ ਕਰ ਰਹੇ ਹਾਂ ਜੀ। ਲਗਾਤਾਰ ਤੁਸੀਂ ਤਸਵੀਰ ਦੇਖਦੇ ਰਹੋ, ਸਾਡੇ ਨਾਲ ਜੁੜੇ ਰਹਿਣਾ ਤੁਸੀਂ। ਜਿਹੜਾ ਇਹ ਪ੍ਰੋਗਰਾਮ ਆ ਬਾਘਾ ਪੁਰਾਣਾ, ਤੁਸੀਂ ਦਾਣਾ ਮੰਡੀ ਦਾ ਪ੍ਰੋਗਰਾਮ ਦੇਖ ਰਹੇ ਹੋ, ਛੱਬੀ ਜਨਵਰੀ ਗਣਤੰਤਰ ਦਿਵਸ ਦਾ ਜਿਹੜਾ ਇਹ ਪ੍ਰੋਗਰਾਮ ਆ ਤੁਸੀਂ ਇਹ ਦੇਖ ਰਹੇ ਹੋ। ਲਗਾਤਾਰ ਸਾਡੀ ਕੋਸ਼ਿਸ਼ ਇਹੀ ਰਹਿੰਦੀ ਹੈ ਕਿ ਤੁਹਾਨੂੰ ਹਰੇਕ ਖਬਰ ਤੱਕ ਜਿਹੜਾ ਜਾਣੂ ਕਰਵਾਉਂਦੇ ਰਹੀਏ। ਤੁਸੀਂ ਅੱਜ ਘਰ ਬੈਠੇ ਜਿਹੜਾ ਪ੍ਰੋਗਰਾਮ ਦਾ ਆਨੰਦ ਮਾਣ ਰਹੇ ਹੋ। ਛੱਬੀ ਜਨਵਰੀ ਗਣਤੰਤਰ ਦਿਵਸ, ਇਸ ਦਿਨ ਜਿਹੜਾ ਸੰਵਿਧਾਨ ਲਾਗੂ ਹੋਇਆ ਸੀ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ, ਉਸ ਸੰਵਿਧਾਨ ਦਿਵਸ ਜਦੋਂ ਮਨਾਇਆ ਜਾਂਦਾ ਗਣਤੰਤਰ ਦਿਵਸ ਦੇ ਰੂਪ ਦੇ ਵਿੱਚ, ਤੇ ਉਸ ਦੀਆਂ ਜਿਹੜੀਆਂ ਤਸਵੀਰਾਂ ਤੁਹਾਨੂੰ ਅਸੀਂ ਲਾਈਵ ਦਿਖਾ ਰਹੇ ਹਾਂ। ਬਾਘਾ ਪੁਰਾਣਾ ਦੀਆਂ ਇਹ ਤਸਵੀਰਾਂ ਨੇ ਇਹ, ਜਿਸ ਦੇ ਵਿੱਚ ਫਰੀਡਮ ਫਾਈਟਰ ਨੂੰ ਸਨਮਾਨਿਤ ਕੀਤਾ ਜਾ ਰਿਹਾ। ਫਿਰ ਇਸ ਟਾਈਮ ਇਸ ਟਾਈਮ ਐਸ ਡੀ ਐਮ ਬਾਘਾ ਪੁਰਾਣਾ ਦੇ ਵੱਲੋਂ ਸਨਮਾਨਿਤ ਕੀਤਾ ਜਾ ਰਿਹਾ। ਉਹਨਾਂ ਦੇ ਨਾਲ ਫਿਰ ਤਹਿਸੀਲਦਾਰ ਭੀਮ ਸੈਨ ਮੌਜੂਦ ਨੇਗੇ, ਉਹਨਾਂ ਦੇ ਨਾਲ ਡੀ ਐਸ ਪੀ ਜਿਹੜੇ ਕਿ ਹਰੀਸ਼ ਜੀ ਉਹ ਮੌਜੂਦ ਨੇਗੇ, ਤੇ ਜਿਹੜੇ ਕਿ ਫਰੀਡਮ ਫਾਈਟਰਾਂ ਨੂੰ ਜਿਹੜਾ ਸਨਮਾਨਿਤ ਕੀਤਾ ਜਾ ਰਿਹਾ, ਜਿਹੜੇ ਆਜ਼ਾਦੀ ਘੁਲਾਟੀਏ ਸੀਗੇ, ਜਿਨ੍ਹਾਂ ਦਾ ਆਜ਼ਾਦੀ ਦਿਵਾਉਣ ਦੇ ਵਿੱਚ ਜਿਹਨਾਂ ਦੇ ਵੱਡੇ ਵਡੇਰਿਆਂ ਦਾ ਵੱਡਾ ਯੋਗਦਾਨ ਰਿਹਾ, ਉਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ। ਤਸਵੀਰਾਂ ਦੇ ਵਿੱਚ ਤੁਹਾਨੂੰ ਇਹ ਵੀ ਦਿਖਾ ਰਹੇ ਆ, ਉਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਐਸ ਡੀ ਐਮ ਬਾਘਾ ਪੁਰਾਣਾ ਦੇ ਵੱਲੋਂ, ਉਹਨਾਂ ਦੀ ਜਿਹੜੀ ਹੌਸਲਾ ਅਫਜ਼ਾਈ ਕੀਤੀ ਜਾ ਰਹੀ ਉਹਨਾਂ ਦੇ ਪਰਿਵਾਰਾਂ ਦੀ। ਉਸ ਤੋਂ ਬਾਅਦ ਜਿਹੜਾ ਫਿਰ ਇਹ ਰੰਗਾ ਰੰਗ ਪ੍ਰੋਗਰਾਮ ਚਾਲੂ ਹੋਇਆ। ਰੰਗਾ ਰੰਗ ਪ੍ਰੋਗਰਾਮ ਦੇ ਵਿੱਚ ਤੁਸੀਂ ਜਿਹੜਾ ਤਸਵੀਰਾਂ ਤੁਸੀਂ ਦੇਖ ਰਹੇ ਹੋਵੋਗੇ ਇਸ ਟਾਈਮ ਦੀਆਂ। ਫਿਰ ਜਿਹੜਾ ਵੱਖ-ਵੱਖ ਸਕੂਲਾਂ ਦੇ ਵੱਲੋਂ ਜਿਹੜਾ ਇਹ ਰੰਗਾ ਰੰਗ ਪ੍ਰੋਗਰਾਮ ਪੇਸ਼ ਕੀਤਾ ਗਿਆ, ਜਿਸ ਦੇ ਵਿੱਚ ਸੱਭਿਆਚਾਰਕ ਜਿਹੜੀਆਂ ਝਲਕੀਆਂ ਤੁਸੀਂ ਇਹ ਆਮ ਵੇਖ ਰਹੇ ਹੋਵੋਗੇ, ਜਿਹੜੀਆਂ ਤਸਵੀਰਾਂ ਦੇ ਵਿੱਚ ਤੁਹਾਨੂੰ ਅਸੀਂ ਇਹ ਜਿਹੜਾ ਦਿਖਾ ਰਹੇ ਹਾਂ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਤਾਂ ਵੱਖ-ਵੱਖ ਕਿਸਾਨਾਂ ਨੂੰ ਜਿਹੜਾ ਉਹ ਉਹ ਕੀ ਸਨਮਾਨਿਤ ਕੀਤਾ ਗਿਆ। ਕਿਸਾਨਾਂ ਜਿਨ੍ਹਾਂ ਨੇ ਪਰਾਲੀ ਨੂੰ ਅੱਗ ਨਹੀਂ ਲਾਈ ਚਾਰ ਪੰਜ ਸਾਲਾਂ ਤੋਂ, ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਉਸ ਸਮੇਂ ਵੱਖ-ਵੱਖ ਪਾਰਟੀਆਂ ਦੇ ਅਹੁਦੇਦਾਰ ਕਪਤਾਨ ਸਿੰਘ ਲੰਗਿਆਣਾ, ਪ੍ਰਿੰਸੀਪਲ ਕਪਤਾਨ ਸਿੰਘ ਉਹ ਵੀ ਮੌਜੂਦ ਨੇ, ਪ੍ਰੇਮ ਬਾਠ ਨੱਥੂ ਵਾਲਾ ਮੌਜੂਦ ਨੇ, ਤੇ ਜਿਹੜੀ ਹੋਰ ਲੀਡਰਸ਼ਿਪ ਆ ਜਿਹੜੇ ਉਹ ਵੀ ਮੌਜੂਦ ਨੇ। ਲਗਾਤਾਰ ਤੁਹਾਨੂੰ ਜਿਹੜੀ ਤਸਵੀਰ ਆ ਉਹ ਅਸੀਂ ਦਿਖਾ ਰਹੇ ਹਾਂ, ਜਿਸ ਦੇ ਵਿੱਚ ਵੱਖ-ਵੱਖ ਕਿਸਾਨ ਆਗੂ ਜਾਂ ਕੋਈ ਮਾਰਕੀਟ ਕਮੇਟੀ ਦੇ ਵਿੱਚ ਜਿਹੜਾ ਵਧੀਆ ਕੰਮ ਕਰਦੇ ਰਹੇ ਮੁਲਾਜ਼ਮ, ਉਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ। ਮਾਲੇ ਤੋਂ ਜਿਹੜੇ ਕਿਸਾਨ ਸੀ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ, ਜਿਨ੍ਹਾਂ ਨੇ ਪਰਾਲੀ ਨੂੰ ਅੱਗ ਨਹੀਂ ਲਾਈ ਕਾਫੀ ਲੰਮੇ ਸਮੇਂ ਤੋਂ, ਉਹਨਾਂ ਨੂੰ ਹੌਸਲਾ ਅਫਜ਼ਾਈ ਕੀਤਾ ਗਿਆ। ਫਾਈਵ ਗ੍ਰੇਡ ਦੇ ਮੁਲਾਜ਼ਮ ਜਿਨ੍ਹਾਂ ਨੇ ਆਪਣੀ ਵਧੀਆ ਡਿਊਟੀ ਨਿਭਾਈ, ਉਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਲਗਾਤਾਰ ਤਸਵੀਰਾਂ ਦੇ ਵਿੱਚ। ਉਸ ਤੋਂ ਬਾਅਦ ਐਸ ਡੀ ਐਮ ਬਾਘਾ ਪੁਰਾਣਾ ਦੇ ਨੇ ਕਿਹਾ ਕਿ ਜਿਹੜਾ ਗਣਤੰਤਰ ਦਾ ਦਿਵਸ ਆ ਸਾਨੂੰ ਉਤਸ਼ਾਹ ਨਾਲ ਮਨਾਉਣਾ ਚਾਹੀਦਾ। ਸੰਵਿਧਾਨ 'ਤੇ ਜਿਹੜਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਲਿਖਿਆ ਗਾ, ਉਸ ਦੇ ਸੰਵਿਧਾਨ ਚੱਲਣ ਦਾ ਉਹਨਾਂ ਨੇ ਕਿਹਾ ਕਿ ਉਹਨੇ ਕਿਹਾ ਮਾੜੀਆਂ ਅਲਾਮਤਾਂ ਤੋਂ ਦੂਰ ਰਹਿਣਾ ਚਾਹੀਦਾ। ਅਤੇ ਉਹਨਾਂ ਨੇ ਆਪਣੇ ਭਾਸ਼ਣ ਦੇ ਵਿੱਚ ਆਮ ਆਦਮੀ ਕਲੀਨਿਕ ਦਾ ਵੀ ਜ਼ਿਕਰ ਕੀਤਾ ਕਿ ਜਿਹੜਾ ਕਿ ਅੱਜ ਇੱਕ ਹੋਰ ਆਮ ਆਦਮੀ ਕਲੀਨਿਕ ਆ ਭਗਵੰਤ ਮਾਨ ਸਰਕਾਰ ਦੇ ਵੱਲੋਂ ਜਿਹੜਾ ਲੋਕ ਅਰਪਣ ਕੀਤਾ ਜਾ ਰਿਹਾ, ਉਸ ਦਾ ਵੀ ਉਹਨਾਂ ਨੇ ਜ਼ਿਕਰ ਕੀਤਾ।
ਲਗਾਤਾਰ ਤੁਹਾਨੂੰ ਜਿਹੜਾ ਐਸਡੀਐਮ ਬਾਘਾਪੁਰਾਣਾ ਜਿਹੜੇ ਬੋਲ ਰਹੇ ਨੇ, ਉਹ ਆਪਣਾ ਸੰਬੋਧਨ ਕਰ ਰਹੇ ਨੇ, ਉਹਨਾਂ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ।
ਸਾਡੇ ਨਾਲ ਜਸਵਿੰਦਰ ਸਿੰਘ ਅਹ, ਸਿੱਧੂ, ਐਸਐਚਓ ਥਾਣਾ ਬਾਘਾਪੁਰਾਣਾ, ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਉਹ ਛੱਬੀ ਜਨਵਰੀ ਦੇ ਉੱਤੇ ਕੀ ਸੰਦੇਸ਼ ਦੇਣਾ ਚਾਹੁੰਦੇ ਆ। ਸਰ, ਛੱਬੀ ਜਨਵਰੀ ਗਣਤੰਤਰ ਦਿਵਸ ਅੱਜ ਪਹੁੰਚੇ ਹੋ, ਸਰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਆਮ ਪਬਲਿਕ?
ਮੈਂ ਸਾਰਿਆਂ ਨੂੰ ਹੀ ਜਿਹੜੇ ਆਪਣੇ ਛੱਬੀ ਜਨਵਰੀ ਰਿਪਬਲਿਕ ਡੇ ਤੇ ਸਾਰੇ ਨਗਰ ਨਿਵਾਸੀਆਂ ਨੂੰ, ਬਾਘਾਪੁਰਾਣਾ ਨੂੰ ਤੇ ਸਾਰੇ ਮੋਗਾ ਨਿਵਾਸੀਆਂ ਨੂੰ ਵੀ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਹਾਂ ਅਤੇ ਨਾਲ ਹੀ ਮੈਂ ਨਵੇਂ ਸਾਲ ਦੀ ਵੀ ਜਿਹੜੀ ਇਹ ਮੁਬਾਰਕਬਾਦ ਦਿੰਦਾ ਹਾਂ, ਜੋ ਕਿ ਸਾਰਿਆਂ ਲਈ ਇਹ ਨਵਾਂ ਸਾਲ ਅਤੇ ਬੜਾ ਭਾਗਾਂ ਭਰਿਆ ਹੋਵੇ। ਤੇ ਅਸੀਂ ਇਹ ਹਦਾਇਤ ਕਰਾਂਗੇ ਕਿ ਜਿਹੜੇ ਨਸ਼ੇੜੀ ਹਨ, ਨਸ਼ੇ ਕਰਦੇ ਹਨ, ਉਹ ਨਸ਼ਿਆਂ ਤੋਂ ਦੂਰ ਰਹਿਣ ਅਤੇ ਅਸੀਂ ਵੀ ਉਹਨਾਂ ਨੂੰ ਨੱਥ ਪਾਉਣ ਲਈ ਬਹੁਤ ਜਿਹੜੇ ਸਹਿਯੋਗ ਦੇ ਰਹੇ ਹਾਂ ਪਬਲਿਕ ਦਾ। ਸਾਨੂੰ ਹੋਰ ਵੀ ਸਹਿਯੋਗ ਬਹੁਤ ਜ਼ਰੂਰੀ ਹੈ। ਸਾਨੂੰ ਪਬਲਿਕ ਪਹਿਲਾਂ ਵੀ ਕਾਫੀ ਸਹਿਯੋਗ ਦੇ ਰਹੀ ਹੈ ਅਤੇ ਅਸੀਂ ਹੋਰ ਵੀ ਇਹਨਾਂ ਤੋਂ ਸਹਿਯੋਗ ਚਾਹੁੰਦੇ ਹਾਂ ਕਿ ਜਿਹੜੇ ਚੋਰਾਂ ਨੂੰ ਅਤੇ ਜਿਹੜੇ ਨਸ਼ੇੜੀਆਂ ਨੂੰ ਹੱਥ ਪਾਉਣ ਲਈ ਸਾਨੂੰ ਪਬਲਿਕ ਦਾ ਸਹਿਯੋਗ ਜ਼ਰੂਰੀ ਹੈ। ਇਸ ਕਰਕੇ ਸਾਡੀ ਉਸ ਕੰਮ ਦੇ ਵਿੱਚ ਮਦਦ ਕੀਤੀ ਜਾਵੇ ਅਤੇ ਲਾਅ ਐਂਡ ਆਰਡਰ ਦੀ ਸਥਿਤੀ ਨੂੰ, ਚੋਰੀਆਂ ਨੂੰ ਅਸੀਂ ਬਿਲਕੁਲ ਨੱਥ ਪਾ ਕੇ ਰੱਖਾਂਗੇ। ਕਿਸੇ ਤਰ੍ਹਾਂ ਦੀ ਕੋਈ ਕੋਈ ਇਹੋ ਜਿਹੀ ਕਾਨੂੰਨੀ ਵਿਵਸਥਾ ਨੂੰ ਨਹੀਂ ਠੀਕ ਹੋਣ ਦਿੱਤਾ ਜਾਵੇਗਾ, ਜਿਹੜੀ ਠੀਕ ਰਹੂਗੀ। ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਉਣ ਦਿੱਤੀ ਜਾਵੇਗੀ। ਜੈ ਹਿੰਦ।
ਇਹ ਸਾਡੇ ਨਾਲ ਸੀ ਜਸਵਿੰਦਰ ਸਿੰਘ ਸਿੱਧੂ, ਜਿਹੜੇ ਕਿ ਥਾਣਾ ਮੁਖੀ ਨੇ ਅ, ਹਲਕਾ ਬਾਘਾਪੁਰਾਣਾ ਤੋਂ, ਥਾਣਾ ਥਾਣਾ ਬਾਘਾਪੁਰਾਣਾ ਤੋਂ। ਉਹਨਾਂ ਨੇ ਜਿਹੜਾ ਦੱਸਿਆ ਕਿ ਜਿਹੜਾ ਨਸ਼ਿਆਂ ਦੇ ਉੱਤੇ ਜਿਹੜਾ ਰੱਖਿਆ, ਨਸ਼ਿਆਂ ਦਾ ਜਿਹੜਾ ਵੱਡਾ ਪ੍ਰਕੋਪ ਆ, ਉਹਨਾਂ ਨੂੰ ਖਤਮ ਕਰ ਲਈ ਉਹਨਾਂ ਨੇ ਕਿਹਾ ਵੀ ਵਚਨਬੱਧ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਅਸੀਂ ਅ, ਅਪੀਲ ਵੀ ਕਰਦੇ ਆ ਤੇ ਉਹ ਕਹਿੰਦੇ ਅਸੀਂ ਸਖਤਾਈ ਨਾਲ ਵੀ ਜਿਹੜਾ ਉਹ ਪੇਸ਼ ਆਵਾਂ। ਛੱਬੀ ਜਨਵਰੀ ਗਣਤੰਤਰ ਦਾ ਦਿਵਸ ਤੇ ਮੌਜੂਦ ਆ ਅੱਜ ਮੰਡੀ ਦੇ ਵਿੱਚ, ਜਿੱਥੇ ਜਿਹੜਾ ਵੱਖ-ਵੱਖ ਸ਼ਖਸੀਅਤਾਂ ਦਾ ਸਨਮਾਨ ਕੀਤਾ ਜਾ ਰਿਹਾ। ਉੱਥੇ ਇੱਕ ਲੜਕੀ ਆ ਜਿਹੜੀ ਕਿ ਗੋਲਡ ਮੈਡਲ ਜਿੱਤ ਕੇ ਆਈ ਆ। ਕਿਹੜੀ ਖੇਡ ਦੇ ਜਿੱਤ ਕੇ ਆਈ ਆ, ਕਿੱਥੋਂ ਜਿੱਤ ਕੇ ਆਈ, ਗੱਲਬਾਤ ਕਰਦੇ ਆ। ਵੈਰੋਕਿਆਂ ਦੀ ਕੁੜੀ ਆ ਇਹ ਤੇ ਜਿਹੜਾ ਪਰਿਵਾਰ ਆ ਬਿਲਕੁਲ ਨਾਲ ਖੜਾ, ਨਾਲ ਉਹਨਾਂ ਦੇ ਫਾਦਰ ਸਾਹਿਬ ਖੜੇ ਆ, ਮਦਰ ਖੜੇ ਆ, ਦਾਦਾ ਜੀ ਖੜੇ ਆ, ਨਾਲ ਉਹਨਾਂ ਦੇ ਜਿਹੜੇ ਤਾਇਆ ਜੀ ਖੜੇ, ਗੱਲਬਾਤ ਕਰਦੇ ਉਹਨਾਂ ਦੇ ਨਾਲ। ਕੀ ਨਾਮ ਤੁਹਾਡਾ?
ਪਰਲੀਨ ਕੌਰ।
ਕੀ ਨਾਮ ਹੈ?
ਪਰਲੀਨ ਕੌਰ।
ਓਕੇ, ਕਿਹੜੇ ਸਕੂਲ ਚ ਪੜ੍ਹਦੇ ਹੋ?
Unique school of
ਤੇ ਕਿ ਕਿਹੜੇ ਗੇਮ ਦੇ ਵਿੱਚ ਮੈਡਲ ਲੈ ਕੇ ਆਂਦਾ?
Arashi M M A.
ਅਹ ਕਿਹੜੇ ਥਾਂ ਕਿਹੜੇ ਥਾਂ ਗੇਮਾਂ ਹੋਈਆਂ ਸੀ?
Lovely Lovely Professional University ਫਗਵਾੜੇ 'ਚ।
ਓਕੇ, ਕਿਵੇਂ ਲੱਗਦਾ ਅੱਜ ਉੱਥੇ ਵੀ ਸਨਮਾਨਿਤ ਹੋਇਆ ਗੋਲਡ ਮੈਡਲ ਨਾਲ, ਇੱਥੇ ਵੀ ਸਨਮਾਨਿਤ ਕੀਤਾ ਗਿਆ, ਕਿਵੇਂ ਕੀ ਕਹਿਣਾ ਚਾਹੁੰਦੇ?
ਹਾਂਜੀ। ਬਹੁਤ ਖੁਸ਼ੀ ਹੋਈ, ਹਾਂਜੀ।
ਹੋਰ ਜਿਹੜੀਆਂ ਕੁੜੀਆਂ ਨਾਲ ਵਾਲੀਆਂ, ਉਹਨਾਂ ਨੂੰ ਕੋਈ ਕਹਿਣਾ ਚਾਹੁੰਦੇ ਆ ਕੁਝ ਵੀ ਇਹ ਖੇਡ ਦੇ ਨਾਲ ਜੁੜਨ, ਕੁਝ ਕਹਿਣਾ ਚਾਹੁੰਦੇ ਆ?
ਹਾਂਜੀ, ਜੁੜਨ ਬਹੁਤ ਵਧੀਆ ਗੇਮ ਆ, ਬਹੁਤ ਵਧੀਆ ਲੱਗ।
ਕੁਝ ਕਹਿਣਾ ਚਾਹੁੰਦੇ ਆ? ਕੁੜੀ ਨੂੰ ਅੱਜ ਗੋਲਡ ਮੈਡਲ ਮਿਲਿਆ, ਕੀ ਕਹਿਣਾ ਚਾਹੁੰਦੇ ਆ?
ਬਹੁਤ ਵਧੀਆ ਖੁਸ਼ੀ ਦੀ ਗੱਲ ਹੈ ਜੀ। ਸਾਰੀਆਂ ਧੀਆਂ ਇਦਾਂ ਹੀ ਤਰੱਕੀ ਕਰਨ, ਵਧੀਆ ਵਧੀਆ ਗੇਮਾਂ ਖੇਡਣ ਤੇ ਸਰਕਾਰ ਵੀ ਸਹਿਯੋਗ ਦੇਵੇ ਇਹਨਾਂ ਦਾ ਜੀ।
ਯੂਨੀਕ ਸਕੂਲ ਦੀ ਜਿਹੜੀ ਇਹ ਕੁੜੀ ਆ, ਇਹ ਯੂਨੀਕ ਸਕੂਲ ਆਫ ਸਟੱਡੀ ਜਿਹੜਾ ਸਮਾਲਸਰ ਦੀ ਇਹ ਲੜਕੀ ਆ ਜਿਹੜੀ ਗੋਲਡ ਮੈਡਲ ਜਿੱਤ ਕੇ ਆਈ ਆ। ਅਸੀਂ ਵੀ ਭਵਿੱਖ 'ਚ ਇਹੀ ਆਸ ਕਰਦੇ ਹਾਂ ਕਿ ਜਿਹੜੀਆਂ ਕੁੜੀਆਂ ਇਹ ਵੱਧ ਤੋਂ ਵੱਧ ਜਿਹੜਾ ਨਾਮ ਦੇਸ਼ ਦਾ ਚਮਕਾਉਣ, ਜਿਵੇਂ ਪਿਛਲੇ ਸਮੇਂ ਦੇ ਵਿੱਚ ਵੇਖਿਆ ਵੀ ਜਿਹੜੀਆਂ ਕੁੜੀਆਂ ਦੇਸ਼ ਦਾ ਜਿਹੜਾ ਨਾਮ ਚਮਕਾ ਰਹੀਆਂ ਨੇ। ਹੋਰ ਵੀ ਅਸੀਂ ਲੜਕਿਆਂ ਨੂੰ ਬੇਨਤੀ ਕਰਦੇ ਹਾਂ ਕਿ ਇਹਨਾਂ ਲੜਕਿਆਂ ਵੱਲ ਵੇਖ ਕੇ ਜਿਹੜਾ ਉਹ ਦੇਸ਼ ਦਾ ਨਾਮ, ਆਪਣੇ ਪਰਿਵਾਰ ਦਾ ਨਾਮ, ਆਪਣੇ ਪਿੰਡ ਦਾ ਨਾਮ ਚਮਕਾਉਣ।